ਮੈਂ ਨਰਿੰਦਰ ਕੁਮਾਰ ਆ, ਬ੍ਰਹਮਪੁਰ ਰੋਡ ਤੇ ਕਰਿਆਨੇ ਦੀ ਦੁਕਾਨ ਕਰਨਾ ਮੈਂ। ਤੇ ਗੱਲ ਇੱਦਾਂ ਹੋਈ ਹੈ ਵੀ ਸਤਾਰਾਂ ਤਰੀਕ ਦੀ ਗੱਲ ਆ, ਤੇ ਅਸੀਂ ਨਾ ਇਹਨਾਂ ਨੇ ਨਾ ਸਾਡੇ ਖਿਲਾਫ ਪਹਿਲਾਂ ਇੱਕ ਦਿਨ ਪਹਿਲਾਂ ਕੋਈ ਕੰਪਲੇਂਟ ਕੀਤੀ ਇਹਨਾਂ ਨੇ ਕੋਈ ਸੀਏ ਸਟਾਫ ਵਾਲਿਆਂ ਨੂੰ, ਤੇ ਕੋਈ ਸਾਡੇ ਖਿਲਾਫ ਕੋਈ ਸ਼ਿਕਾਇਤ ਨਹੀਂ ਨਿਕਲੀ। ਉਹਨਾਂ ਨੇ ਪੁੱਛਗਿੱਛ ਕੀਤੀ ਤੇ ਕੋਈ ਸ਼ਿਕਾਇਤ ਨਹੀਂ ਨਿਕਲੀ ਸਾਡੇ ਖਿਲਾਫ। ਤੇ ਸਤਾਰਾਂ ਤਰੀਕ ਨੂੰ ਇਹ ਸਵੇਰੇ ਸੂਜਨ ਕੁਮਾਰ ਸੁੱਜੂ ਸਾਡੇ ਘਰ ਸਵੇਰੇ ਆ ਗਿਆ ਨੌ ਵਜੇ ਦੁਕਾਨ ਤੇ, ਤੇ ਆ ਕੇ ਤੇ ਦੁਕਾਨ ਤੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ ਤੇ ਕੋਈ ਕੁਛ ਹਥਿਆਰ ਸੀ, ਮੇਰੇ ਭਰਾ ਨਰੇਸ਼ ਕੁਮਾਰ ਨੇ ਦੇਖ ਲਿਆ, ਇਹਨੂੰ ਬਸ ਬਾਹਰ ਬ- ਬਾਹਰ ਕੱਢਤਾ ਘਰੋਂ ਇਹਨੂੰ। ਤੇ ਰੌਲਾ ਸੁਣ ਕੇ ਮੈਂ ਵੀ ਆ ਗਿਆ ਤੇ ਇਹ ਕੁਛ ਹਥਿਆਰ ਕੱਢਣ ਲੱਗਾ ਤੇ ਇਹ ਦੌੜੇ ਪੈ ਗਿਆ। ਬਾਅਦ 'ਚ ਧਮਕੀਆਂ ਦੇਣ ਲੱਗ ਪਿਆ। ਅਸੀਂ ਥਾਣੇ ਕੰਪਲੇਂਟ ਲਿਖਾਉਣ ਚੱਲੇ ਤੇ ਰਸਤੇ ਵਿੱਚ ਇਹਦਾ ਮਾਸੜ ਵਿਜੇ ਕੁਮਾਰ ਤੇ ਇਹਦੀ ਮਾਤਾ ਤੇ ਹੋਰ ਇਹਨਾਂ ਦੇ ਘਰ ਪਰਿਵਾਰ ਦੇ ਮੈਂਬਰ ਸੜਕ 'ਤੇ ਖੜ੍ਹੇ ਸੀ, ਤੇ ਅਸੀਂ ਉਹਨਾਂ ਨੂੰ ਕਿਹਾ, ਮੈਂ ਤੇ ਮੇਰਾ ਦੋਸਤ ਸੀ ਨਾਲ, ਉਹਨਾਂ ਨੂੰ ਕਿਹਾ ਵੀ ਇਹਨੂੰ ਸਮਝਾਓ, ਇਹ ਨਾ ਗਲਤ ਕੰਮਾਂ 'ਚ ਪੈ ਗਿਆ ਵਾ, ਮਤਲਬ ਬਦਮਾਸ਼ੀ ਵਾਲੇ ਕੰਮਾਂ 'ਚ ਸਾਨੂੰ ਧਮਕੀਆਂ ਦੇਣ ਡਿਆ। ਉਹਨਾਂ ਨੇ ਨਾ ਸਾਡੇ ਨਾਲ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਉਹਨਾਂ ਦੇ ਘਰ ਤੋਂ ਦੂਰ ਚਲੇ ਗਏ ਤੇ ਘਰ ਤੋਂ ਦੂਰ ਚਲੇ ਗਏ ਤੇ ਬਾਅਦ ਵਿੱਚ ਨਾ ਇਹ ਭਰਾ ਮੇਰਾ ਰਕੇਸ਼ ਕੁਮਾਰ ਦੇ ਘਰ ਦੇ ਵੀ ਸਾਡੇ ਰੌਲਾ ਸੁਣ ਕੇ ਆ ਗਏ, ਰੌਲਾ ਸੁਣ ਕੇ ਆ ਗਏ ਘਰ ਦੇ। ਤੇ ਬਾਅਦ ਵਿੱਚ ਨਾ ਸੂਜਨ ਕੁਮਾਰ ਜਿਹੜਾ ਸੁੱਜੂ ਆ ਨਾਂ ਦਾ, ਉਹ ਪਿੱਛੋਂ ਗਲੀ ਚੋਂ ਪਤਾ ਨਹੀਂ ਕਿੱਥੋਂ ਆਇਆ, ਉਹਨੇ ਮੇਰੇ ਭਰਾ ਦੇ ਸਿਰ ਤੇ ਦਾਤਰ ਨਾਲ ਤੇ ਹਥਿਆਰਾਂ ਨਾਲ ਵਾਰ ਕਰ ਦਿੱਤੇ। ਕੁਛ ਬੰਦੇ ਜਿਹੜੇ ਅਣਪਛਾਤੇ ਸੀ, ਕੁਛ ਰਿਸ਼ਤੇਦਾਰ ਸੀ ਉਹਨਾਂ ਨੇ ਵਿਜੇ ਕੁਮਾਰ ਦੇ, ਇਹਦੇ ਘਰੋਂ ਨਿਕਲੇ ਬੰਦੇ, ਉਹਨਾਂ ਨੇ ਵੀ ਇਹਦੇ ਸਿਰ ਤੇ, ਰਕੇਸ਼ ਕੁਮਾਰ ਦੇ ਸਿਰ ਤੇ ਵਾਰ ਕੀਤੇ, ਕੋਈ ਸਰੀਰ ਤੇ ਵਾਰ ਕੀਤੇ। ਸਾਡੇ ਵੀ, ਮੇਰੇ ਵੀ ਉਂਗਲ ਤੇ ਆ ਚੋਟਾਂ ਆਈਆਂ। ਮੈਂ ਮੇਰੀ ਪਸਲੀ ਦੀ ਪਤਾ ਨਹੀਂ ਹਜੇ ਵੀ ਆਉਣੀ ਐਕਸਰੇ ਰਿਪੋਰਟ ਆਉਣੀ, ਉੱਥੋਂ ਪਤਾ ਲੱਗਣਾ। ਨਰੇਸ਼ ਕੁਮਾਰ, ਮੇਰੀ ਭਰਜਾਈ ਕੁਲਦੀਪ ਕੌਰ ਤੇ ਸੱਟ ਕੁਲ- ਹਾਂਜੀ, ਅਸੀਂ ਚਾਰ ਜਣੇ ਭਾਈ ਜ਼ਖਮੀ ਹੋਏ।
ਕਿੰਨੇ ਜਾਣੇ ਜ਼ਖਮੀ ਹੋਏ? ਪੁਲਿਸ ਕੰਪਲੇਂਟ ਲਿਖਾਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਲਿਖਾਤੀ ਭਾਜੀ। ਤੇ ਮੇਰੀ ਭਰਜਾ ਹਾਂਜੀ, ਮੇਰੀ ਭਰਜਾਈ ਕੁਲਦੀਪ ਕੌਰ ਦੇ ਸੱਟਾਂ ਲਾਤੀਆਂ ਤੇ ਉਹਦੀ ਦੋ ਤੋਲੇ ਦੀ ਚੈਨ ਉਹ ਵੀ ਨਹੀਂ ਉੱਦਣ ਦੀ ਲੱਭਣ ਡਈ।
ਬਿਆਨ ਬਿਊਨ ਹੋ ਗਏ?
ਤੇ ਬਾਅਦ ਵਿੱਚ ਅਸੀਂ ਲੈ ਇਹਨੂੰ ਰਕੇਸ਼ ਕੁਮਾਰ ਨੂੰ ਲੈ ਕੇ ਥਾਣੇ ਆ ਗਏ। ਬਾਅਦ 'ਚ ਬੰਦੇ ਉਸ ਤੋਂ ਬਾਅਦ ਤਿੰਨ ਬੰਦੇ ਸਾਡੇ ਘਰ ਵੜੇ, ਡੈਡੀ ਸੀ ਘਰ ਸਾਡੇ ਤੇ ਨਰੇਸ਼ ਕੁਮਾਰ, ਉਹਦੇ ਘਰ ਵੜ ਕੇ ਸੱਟਾਂ ਸਿਰ ਤੇ ਲਾਈਆਂ। ਮੌਕੇ 'ਤੇ ਪੁਲਿਸ ਨੇ ਮੌਜੂਦ ਮੌਕਾ ਬਾਅਦ ਵਿੱਚ ਆ ਕੇ ਦੇਖਿਆ ਸਾਰਾ ਹਾਲਾਤ ਘਰ ਦੇ ਵੀ, ਸਮਾਨ ਤੋੜ ਭੰਨ ਕੀਤੀ ਦੀ, ਤੇ ਸਭ ਪੁਲਿਸ ਨੂੰ ਪੁਲਿਸ ਦੀਆਂ ਨਜ਼ਰਾਂ 'ਚ ਹੈਗਾ ਵਾ। ਤੇ ਬੰਦੇ ਉਸ ਦਿਨ ਦੇ ਮਤਲਬ ਫਰਾਰ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਉੱਦਣ ਦੀ ਹੋਈ।
ਰਕੇਸ਼ ਕੁਮਾਰ ਆ, ਮੈਂ ਆਪਣੇ ਡੈਡੀ ਦੀ ਦੁਕਾਨ ਕਰਦਾ ਵਾਂ ਅਤੇ ਸਾਨੂੰ ਸੁੱਜੂ ਲੜਕਾ ਜੋ ਕਿ ਆਪਣੇ ਮਾਸੜ ਵਿਜੇ ਕੁਮਾਰ ਦੇ ਘਰ ਰਹਿ ਰਿਹਾ ਸੀ, ਸਾਨੂੰ ਪਰੇਸ਼ਾਨ ਕਰ ਰਿਹਾ ਸੀ ਅਤੇ ਉਹ ਮੈਂ ਆਪਣੇ ਭਰਾ ਨੂੰ ਕਿਹਾ ਕਿ ਜਾ ਇਹਦੇ ਵਿਰੁੱਧ ਦਰਖਾਸਤ ਦੇ ਕੇ ਆ। ਉਹ ਦਰਖਾਸਤ ਦੇਣ ਜਾ ਹੀ ਰਹੇ ਸਨ ਕਿ ਰਸਤੇ ਵਿੱਚ ਸੁੱਜੂ ਦੀ ਮਾਤਾ ਅਤੇ ਉਹਦਾ ਮਾਸੜ ਗਲੀ ਵਿੱਚ ਖੜ੍ਹੇ ਸਨ ਅਤੇ ਮੇਰੇ ਭਰਾ ਨੇ ਉਹਨੂੰ ਕਿਹਾ ਕਿ ਆਪਣੇ ਬੱਚੇ ਨੂੰ ਸਮਝਾ ਲਓ। ਬਸ ਇੰਨੀ ਗੱਲ 'ਤੇ ਕਹਿਣ 'ਤੇ ਉਹਦਾ ਮਾਸਾ ਰਫਾ ਧਫਾ ਬੋਲਣ ਲੱਗ ਪਿਆ ਅਤੇ ਮੈਂ ਮੈਂ ਇਹਨਾਂ ਦੀ ਆਵਾਜ਼ ਸੁਣ ਕੇ ਘਰੋਂ ਬਾਹਰ ਆਇਆ ਅਤੇ ਇਹਨਾਂ ਨੂੰ ਯਾਨੀ ਕਿ ਛਡਾਣ ਛੱਡਣ ਛਡਾਣ ਕੇ ਅਤੇ ਬਹਿਸ ਬਸਾਈ ਨੂੰ ਮੁਕਾਉਣ ਲਈ ਇਹਨਾਂ ਨੂੰ ਧੱਕੇ ਮਾਰੇ ਆਪਣੇ ਭਰਾਵਾਂ ਨੂੰ, ਵਿਜੇ ਕੁਮਾਰ ਨੂੰ, ਅਤੇ ਮੈਂ ਕੁਛ ਕਿਹਾ ਵੀ ਨਹੀਂ, ਧੱਕੇ ਮਾਰ ਕੇ ਆਪਣੇ ਭਰਾਵਾਂ ਨੂੰ ਦੂਰ ਕੀਤਾ। ਪਰ ਮੈਨੂੰ ਪਤਾ ਨਹੀਂ ਲੱਗਾ, ਪਿੱਛੋਂ ਆ ਕੇ ਵਿਜੇ ਕੁਮਾਰ ਦੇ ਘਰੋਂ ਬੰਦੇ ਅਤੇ ਸੱਤ ਕਰਿਆਨੇ ਵਾਲੀ ਦੀ ਗਲੀ ਵਿੱਚੋਂ ਆ ਕੇ ਬੰਦੇ ਮੈਨੂੰ ਪੈ ਗਏ। ਸੁਜਨ ਨੇ ਮੇਰੇ ਆਉਂਦੇ ਹੀ ਵਾਰ ਕਰਤਾ, ਇੱਟ ਚਲਾਈ, ਦਾਤਰ ਮੈਂ ਮਾਰਿਆ ਸੁਜ ਸੁਜਨ ਨੇ ਅਤੇ ਬਾਕੀ ਅਣਪਛਾਤੇ ਬੰਦੇ ਸੀ। ਵਿਜੇ ਕੁਮਾਰ ਘਰ ਇਹਨੇ ਵੀ ਮੇਰੇ ਸੱਟ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਸੱਟ ਮਾਰੀ।
ਕਿੰਨੇ ਕੁ ਜਾਣੇ ਹੋਣੇ ਆ?
ਇਹ ਅੱਠ ਦਸ ਬੰਦੇ ਅਣਪਛਾਤੇ।
ਹਾਂਜੀ, ਦੱਸ ਦਿਓ ਕੀ ਕਾਰਵਾਈ ਕੀਤੀ ਗਈ ਹੈ?
ਦੇਖੋ ਜੀ, ਜੋ ਵੀ ਰਿਪੋਰਟ ਆਈ ਸੀ ਮੈਡੀਕਲ ਆਧਾਰ ਤੇ ਉੱਤੇ ਕਾਨੂੰਨੀ ਕਾਰਵਾਈ ਕਾਰੀ ਹੋ ਚੁੱਕੀ ਹੈ, ਮੁਕੱਦਮਾ ਦਰਜ ਹੋ ਚੁੱਕਾ ਹੈ। ਜੋ ਵੀ ਦੋਸ਼ੀਆਂ ਦੇ ਖਿਲਾਫ ਹੈ, ਉਹ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।